आतंकवादी घटना होती है ब्लास्ट हुआ है दिल्ली देश की राजधानी वहां पे हुआ है उसकी प्रॉपर थोरो इन्वेस्टिगेशन जो है वो होनी चाहिए और उसके लिए पंजाब सरकार पंजाब पुलिस हर तरह की सेंट्रल एजेंसी के साथ सहयोग करने के लिए तैयार है क्योंकि पंजाब खुद पंजाब ने बड़ा लंबा समय आतंकवाद का जो संताप है वो भोगा है सो हम इस चीज को बड़े अच्छे से जानते हैं समझते हैं, दिल में दर्द है और मैं चाहूंगा कि ये इस बार तो हो गया लेकिन केंद्र सरकार को मोदी गवर्नमेंट को इसके लिए विशेष कार्य करना चाहिए ताकि आगे से ऐसी कोई दुर्घटना ना हो अगर फरीदाबाद में क्विंटलों विस्फोटक पाया जाएगा तो, तो दैट मीन्स कहीं ना कहीं इंटेलिजेंस फेलियर तो रहा है कि इतना विस्फोटक सामान दिल्ली के पास कैसे पहुंच गया सो मैं समझता हूँ इसकी एक थोरो इन्वेस्टिगेशन की जरूरत है पंजाब सरकार उसके लिए सहयोग करने के लिए तैयार थी है और रहेगी 300 किलो अभी भी जो नहीं मिला है जो विस्फोटक पदार्थ तो है उसे लेकर क्या देखिए वही तो मैं कह रहा हूँ ना जी की देखिए इन्वेस्टिगेशन में ना आप इन्वॉल्व ना मैं इन्वॉल्व हूँ हम तो सिर्फ और सिर्फ भारत सरकार को उनकी एजेंसीज को हम तो अपील ही कर सकते हैं एक नागरिक होने के नाते कि आप इस पे और सतर्कता से और 360 डिग्रीज़ इसके ऊपर जो है कार्रवाई और जांच करें ताकि ऐसा दर्दनाक हादसा मुड़ के द्वारा देश की धरती पे ना हो सके सर फिरोजपुर में कल जो घटना वहां नेता को गोली मार दी गई कत्ल कर दिया गया है उसे लेकर क्या कहना है देखिये पंजाब सरकार और पंजाब पुलिस इस मामले में या कोई भी ऐसा लॉ एंड ऑर्डर का इशू है उसके लिए बड़ी सीरियस है और उसके लिए जो जो भी सख्त सख्त कदम वो उठाए गए हैं और उठाए जाते रहेंगे मैं एश्योर करना चाहता हूं कि किसी को भी अगर कोई ऐसी बात होती है किसी को डरने घबराने की जरूरत नहीं पुलिस को इन्फॉर्म किया जाए अगर किसी को भी थ्रेट भी आती है पंजाब पुलिस उसके ऊपर बड़ी सख्त से ऊपर काम करेगी तरन तरन तर... सामने आया मैंने जो मैंने पहले कहा है जी वही मैं अब कह रहा हूं कि अगर ऐसी कोई बात होती है या किसी को पता लगता है कोई एक्सट्रॉशन कॉल आती है तो वो इमीडिएटली पुलिस को इन्फॉर्म करें हम उस पर कार्रवाई करेंगे ਔਰ ਲਾਅ ਐਂਡ ਆਰਡਰ ਕਿਸੇ ਵੀ ਹਾਲਤ ਵਿੱਚ ਖਰਾਬ ਨਹੀਂ ਹੋਣੇ ਦਿੱਤਾ ਜਾਏਗਾ। ਜਸਤਾਰਨ ਜਿੱਤ ਤੋਂ ਬਾਅਦ ਜਸ਼ਨ ਮਨਾਏ ਗਏ ਉੱਥੇ ਹੀ ਜ਼ਿਲਹੰਦਰ ਸੈਂਟਰਲ ਦੇ ਜਿਹੜੇ ਇੰਚਾਰਜ ਥਾਪੇ ਗਏ ਨੇ ਆਮ ਆਦਮੀ ਪਾਰਟੀ ਵੱਲੋਂ ਉਹ ਕਹਿੰਦੇ ਵੀ ਹੁਣ ਜ਼ਿਲਹੰਦਰ ਜਿੰਨੀ ਚੋਣਾਂ ਹੋਣਗੀਆਂ। ਹੋਣਗੀਆਂ ਜਿੰਨੀ ਚੋਣਾਂ। ਉਹ ਪਟੀਸ਼ਨ ਨਹੀਂ ਤਾਂ ਉਹਨਾਂ ਦਾ ਮੈਂ ਤਾਂ ਮੇਰੇ ਕੋਲ ਤਾਂ ਇਹ ਜੀ ਕੋਈ ਇੰਨਾ ਪਾਰਟੀ ਕੋਲ ਸਰਕਾਰ ਕੋਲ ਇਹ ਜੀ ਕੋਈ ਇਹ ਜੀ ਗੱਲ ਆਈ ਨਹੀਂ ਹੈਗੀ ਜੀ ਇਹ ਪਤਾ ਨਹੀਂ। ਉਹਨਾਂ ਨੇ ਮੀਡੀਆ ਨਾਲ ਰੋਬਰੂ ਕੀ ਕਿਹਾ? ਜਿਮਲੀ ਜੋਣਾ ਹੁਣ ਜਲੰਧਰ ਚ ਹੋਣੀ ਹੈ ਜਲਦੀ ਹੋਣੀ ਨਹੀਂ ਦੇਖੋ ਇਹ ਇਹਦੇ ਇਹਦੇ ਬਾਰੇ ਮੈਂ ਕੁਝ ਵੀ ਹਜੇ ਕੁਝ ਕਹਿਣਾ ਨਹੀਂ ਜੀ ਜੈਂਟਲੈਂਸ ਕੋਈ ਸਰਕਾਰ ਵੱਲੋਂ ਜਾਂ ਕੋਈ ਪਾਰਟੀ ਵੱਲੋਂ ਜਾਰੀ ਨਹੀਂ ਹੋਇਆ ਤਾਂ ਇਹਦੇ ਬਾਰੇ ਕੁਝ ਵੀ ਕਹਿਣਾ ਮੈਂ ਸਮਝਦਾ ਕਿ ਇਹ ਜੇ ਠੀਕ ਨਹੀਂ ਹੈ ਅਸੀਂ ਸਾਡਾ ਫੋਕਸ ਸਾਡਾ ਮਕਸਦ ਹੈ ਜਿਹੜਾ ਉਹ ਡਵੈਲਪਮੈਂਟ ਕਰਨਾ ਹੈ ਉਹ ਚਾਹੇ ਇਲੈਕਸ਼ਨ ਹੋਵੇ ਜਾਂ ਨਾ ਹੋਵੇ ਉਹ ਅਸੀਂ ਕਰ ਰਹੇ ਹਾਂ ਸਰ ਅਭੀ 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 ਪਟਲ ਉਹ ਬੋਲ ਕੇ ਗਏ ਕਿਹਤੇ ਇਹ ਪਹਿਲੇ ਅਤੰਗਵਾਦ ਦੌਰ ਦਾ ਔਰ ਅਬ ਗੈਂਗਸਟਰਵਾਦ ਦੌਰ ਹੈ ਕਿ ਪੰਜਾਬ ਮੇ ਲਾਅ ਨ ਕੀ ਲਾਅ ਐਂਡ ਆਰਡਰਸ ਦੀ ਬਿਲਕੁਲ ਜੋ ਖਰਾਬ ਹੋ ਚੁਕੀ ਹੈ ਔਰ ਸ਼ਰੇਮ ਗੋਲੀਆਂ ਚੱਲਣ ਦੇ ਜੋ ਮਾਮਲੇ ਲਗਾਤਾਰ ਸਾਹਮਣੇ ਆ ਰਹੇ ਕਹਤੇ ਪਹਿਲੇ ਐਸੇ ਮੇਲੇ ਨਹੀਂ ਲੱਗਦੇ ਤੇ ਅਬ ਮੇਲੇ ਲੱਗ ਰਹੇ ਦੇਖੋ ਇਸ ਤਰ੍ਹਾਂ ਹੈ ਕਿ ਮੈਂ ਕਾਂਗਰਸ ਪਾਰਟੀ ਨੂੰ ਬੀਬੀ ਰਜਿੰਦਰਪਾਲ ਪਟਲ ਜੀ ਇਹ ਕਹਿ ਕੇ ਗਏ ਨੇ ਮੈਂ ਉਹਨਾਂ ਨੂੰ ਕਹਿਣਾ ਚਾਹਾਂਗਾ ਕਿ ਇਹ ਅਤਵਾਦ ਦਾ ਦੌਰ ਬੜਾ ਲੰਮਾ ਸਮਾਂ ਪੰਜਾਬ ਦੇ ਉੱਪਰ ਸੰਢਾਇਆ ਹੈ ਗੈਂਗਸਟਰਾਂ ਦੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਗੈਂਗਸਟਰ ਕੀ ਦੀ ਪੈਦਾਸ਼ ਹੈ ਉਹ ਅੱਜ ਤੱਕ ਪੈਦਾ ਨਹੀਂ ਹੋਗੇ ਉਹ ਲੰਬਾ ਸਮਾਂ ਕਾਂਗਰਸ ਤੇ ਅਕਾਲੀ ਦਲ ਭਾਜਪਾ ਦੀਆਂ ਸਰਕਾਰਾਂ ਨੇ ਉਹਨਾਂ ਨੂੰ ਪੈਦਾ ਕੀਤਾ ਅਸੀਂ ਤਾਂ ਪੰਜਾਬ ਤਾਂ ਉਹਦੇ ਅਜੇ ਕੰਡੇ ਚੁਗ ਰਹਿਆ ਹੈ ਹੁਣ ਆ ਜਿਹੜੀ ਤਰਨਤਾਰ ਦੀ ਵੀ ਇਲੈਕਸ਼ਨ ਹੋ ਕੇ ਹਟੀ ਹੈ ਤੁਸੀਂ ਇਹ ਦੇਖੋ ਕਿ ਇੰਨਾ ਸ਼ਰਮਨਾਕ ਵਰਤਾਰਾ ਰਿਹਾ ਹੈ ਸੁਖਬੀਰ ਸਿੰਘ ਬਾਦਲ ਦਾ ਔਰ ਅਕਾਲੀ ਦਲ ਦਾ ਕਿ ਉਹਨਾਂ ਨੂੰ ਆਪ ਦਾ ਕੋਈ ਕੋਈ ਵਰਕਰ ਤਾਂ ਨਹੀਂ ਮਿਲਿਆ ਉਹਨਾਂ ਨੂੰ ਇੱਕ ਗੈਂਗਸਟਰ ਦੀ ਸੱਸ ਨੂੰ ਉਹਨਾਂ ਨੇ ਬਾਹਰੋਂ ਲਿਆ ਕੇ ਉਸ ਹਲਕੇ ਦੇ ਵਿੱਚ ਉਤਾਰਿਆ ਤੇ ਮਹੀਨਿਆਂ ਬਧੀ ਉਹ ਗੈਂਗਸਟਰਸ ਜਿਹੜਾ ਉਹ ਲੋਕਾਂ ਨੂੰ ਸਰਪੰਚਾਂ ਨੂੰ ਐਮਸੀਆ ਨੂੰ ਮੋਤ ਪਰ ਵਿਅਕਤੀਆਂ ਨੂੰ ਤਰਨ ਤਰਨ ਹਲਕੇਦਿਆਂ ਨੂੰ ਉਹ ਡਰਾਉਂਦਾ ਰਿਹਾ ਧਮਕਾਉਂਦਾ ਰਿਹਾ ਧਮਕੀਆਂ ਦਿੰਦਾ ਰਿਹਾ ਜਾਨੋਂ ਮਾਰਨ ਦੀਆਂ ਤੇ ਇਹ ਗੱਲ ਹੈ ਜਿਹੜੀ ਇਹ ਬਿਯੋਂਡ ਡਾਊਟ ਪ੍ਰੂਵ ਹੋ ਚੁੱਕੀ ਕਿ ਉਹਨਾਂ ਦਾ ਜਿਹੜਾ ਆਈਟੀ ਸੈੱਲ ਦਾ ਜੋ ਇੰਚਾਰ ਸੀ ਨਛੱਤਰ ਗਿੱਲ ਉਹ ਆਪ ਜਾ ਕੇ ਲੋਕਾਂ ਦੇ ਨਾਲ ਆਪਦੇ ਫੋਨ ਤੋਂ ਉਹ ਗੈਂਗਸਟਰ ਬਾਠ ਜਿਹੜਾ ਬਾਹਰ ਬੈਠਾ ਹੈ ਉਹਦੇ ਨਾਲ ਗੱਲ ਕਰਾਉਂਦੇ ਸੀ ਤੇ ਡਰਾਇਆ ਧਮਕਾਇਆ ਜਾਂਦਾ ਸੀ ਕਿ ਤੇ ਸੁਖਵੀਰ ਬਾਦਲ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਉਹ ਉਹਨਾਂ ਕੋਲ ਅਕਾਲੀ ਦਲ ਕੋਲ ਕੀ ਕੋਈ ਵਰਕਰ ਨਹੀਂ ਬਚਿਆ ਗੈਂਗਸਟਰ ਪਹਿਲਾਂ ਤਾਂ ਪਿਛਲੇ 10 ਸਾਲ ਦੇ ਰਾਜਭਾਗ ਦੇ ਵਿੱਚ ਉਹਨਾਂ ਨੇ ਗੈਂਗਸਟਰਿਜ਼ਮ ਪੈਦਾ ਕੀਤਾ ਗੁੰਡਾਤੰਤਰ ਪੈਦਾ ਕੀਤਾ ਉਹਨਾਂ ਨੂੰ ਗਲਤ ਕੰਮ ਕਰਾਉਣ ਦੇ ਲਈ ਤੇ ਹੁਣ ਉਸ ਤੋਂ ਵੀ ਦੋ ਕਦਮ ਅੱਗੇ ਵਧ ਕੇ ਆਪਦੇ ਕੈਂਡੀਡੇਟ ਵੱਜੋਂ ਅਕਾਲੀ ਦਲ ਨੇ ਔਰ ਸੁਖਬੀਰ ਬਾਦਲ ਨੇ ਉਹਨਾਂ ਨੂੰ ਫੀਲਡ ਦੇ ਵਿੱਚ ਉਤਾਰਨਾ ਸ਼ੁਰੂ ਕਰ ਦਿੱਤਾ ਅਕਾਲੀ ਦਲ ਦਾ ਕੰਪਲੀਟ ਗੁੰਡਾਕਰਨ ਹੈ ਜਿਹੜਾ ਉਹ ਸੁਖਬੀਰ ਬਾਦਲ ਨੇ ਇਸ ਇਲੈਕਸ਼ਨ ਦੇ ਵਿੱਚ ਕਰ ਦਿੱਤਾ ਤੇ ਇਹ ਇੰਨਾ ਨਿੰਦਣਯੋਗ ਤੇ ਇੰਨਾ ਭਿਆਨਕ ਪਾਸੇ ਇਹਨਾਂ ਨੇ ਪੰਜਾਬ ਦੀ ਰਾਜਨੀਤੀ ਨੂੰ ਤੋੜ ਦਿੱਤਾ ਕਿ ਜਿੱਥੇ ਇੱਕ ਪਾਸੇ ਹੱਥ ਜੋੜ ਕੇ ਪਿਆਰ ਨਾਲ ਤੇ ਕੰਮ ਦੇ ਆਧਾਰ ਤੇ ਅਸੀਂ ਵੋਟ ਮੰਗਦੇ ਆ ਇਹ ਡਰਾ ਧਮਕਾ ਕੇ ਲੋਕਾਂ ਨੂੰ ਜਾਨੋਂ ਮਾਰ ਦੇਣ ਧੁੰਕੀਆਂ ਦੇ ਕੇ ਇਹ ਵੋਟਾਂ ਮੰਗਦੇ ਨੇ ਸਾਬਤ ਕੀ ਕਰਨਾ ਚਾਹੁੰਦੇ ਨੇ ਇਹ ਇਹ ਤੋਂ ਇੱਕ ਗੱਲ ਬੜੀ ਸਪਸ਼ਟ ਹੈ ਕਿ ਅਕਾਲੀ ਦਲ ਜੜੋਂ ਖਤਮ ਹੋ ਚੁੱਕਿਆ ਸਿਰਫ ਔਰ ਸਿਰਫ ਆਪਦੀ ਸਿਆਸੀ ਹੋਣਦ ਬਚਾ ਕੇ ਰੱਖਣਾ ਚਾਹੁੰਦੇ ਨੇ ਉਹ ਗੈਂਗਸਟਰਾਂ ਨੂੰ ਗੁੰਡਿਆਂ ਬਦਮਾਸ਼ਾਂ ਨੂੰ ਇਲੈਕਸ਼ਨਾਂ ਦੇ ਵਿੱਚ ਟਿਕਟਾਂ ਦੇ ਕੇ ਤਾਂ ਕਿ ਉਹਨਾਂ ਨੂੰ ਡਰਾਤਮਕਾ ਕੇ ਉਹਨਾਂ ਤੋਂ ਉਹਨਾਂ ਦੇ ਜ਼ਰੀਏ ਵੋਟਾਂ ਲਈਆਂ ਜਾ ਸਕਣ ਮੈਂ ਸਪਸ਼ਟ ਕਰ ਦੇਣਾ ਚਾਹੁੰਦਾ ਸੁਖਵੀਰ ਬਾਦਲ ਨੂੰ ਕਿ ਜੋ ਪਹਿਲਾਂ ਵੀ ਪਰਚੇ ਦਰਜ ਹੋਏ ਨੇ ਜੋ ਧਮਕੀਆਂ ਮਿੜੀਆਂ ਸੀ ਜਾਂ ਉਹਨਾਂ ਦੇ ਜੋ ਕੰਚਨਪ੍ਰੀਤ ਦੇ ਉੱਪਰ ਔਰ ਬਾਕੀ ਜਣਿਆਂ ਦੇ ਉੱਪਰ ਜੋ ਪਰਚੇ ਦਰਜ ਹੋਏ ਨੇ ਡਿਟੇਲ ਦੇ ਵਿੱਚ ਉਹਨਾਂ ਦੀ ਜਾਂਚ ਪੜਤਾਲ ਹੋਊਗੀ ਬਲਕਿ ਮੈਂ ਤਾਂ ਆਵਾਦੀ ਪਾਰਟੀ ਦਾ ਇੱਕ ਨਿਮਾਣਾ ਜਾਂ ਵਰਕਰ ਹੋਣ ਦੇ ਨਾਤੇ ਮੈਂ ਤਾਂ ਸਰਕਾਰ ਨੂੰ ਵੀ ਇਹ ਬੇਨਤੀ ਕਰੂੰਗਾ ਔਰ ਸਮੁੱਚੇ ਪੰਜਾਬ ਨੂੰ ਮੈਂ ਕਹੂੰਗਾ ਕਿ ਇਸ ਗੱਲ ਦੇ ਵਿੱਚ ਅੱਜ ਗਹਿਨ ਜਾਂਚ ਜਿਹੜੀ ਉਹ ਹੋਣੀ ਚਾਹੀਦੀ ਹੈ ਕਿ ਅਕਾਲੀ ਦਲ ਦੇ ਸੁਖਵੀਰ ਸਿੰਘ ਬਾਦਲ ਦੇ ਇਹਨਾਂ ਗੈਂਗਸਟਰਾਂ ਦੇ ਨਾਲ ਇਹਨਾਂ ਗੁੰਡਾ ਅੰਸਰਾਂ ਦੇ ਨਾਲ ਕੀ ਸੰਬੰਧ ਨੇ ਡਿਟੇਲਡ ਜਾਂਚ ਹੋਣੀ ਚਾਹੀਦੀ ਹੈ ਸੱਟ ਬਣਨੀ ਚਾਹੀਦੀ ਹੈ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਣਾ ਚਾਹੀਦਾ ਇਹ ਕਤਈ برداشت ਨਹੀਂ ਕੀਤਾ ਜਾਊਗਾ ਆਮ ਆਦਮੀ ਪਾਰਟੀ ਦੀ ਭਗਵੰਤਪਾਲ ਸਰਕਾਰ ਦੇ ਵਿੱਚ ਕਿ ਇਹੋ ਜਿਹੇ ਗੁੰਡਾ ਅੰਸਰ ਨੇ ਜਿਹੜੇ ਉਹ ਜੇਲਾਂ ਦੇ ਵਿੱਚ ਹੋਣ ਦੀ ਬਜਾਏ ਉਹ ਇਲੈਕਸ਼ਨਾਂ ਦੇ ਫੀਲਡ ਦੇ ਵਿੱਚ ਹੋਣ ਤੇ ਡਰਾਤਮਕਾ ਕੇ ਲੋਕਾਂ ਤੋਂ ਵੋਟਾਂ ਲੈਣਾ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹਿਆ ਇਹੋ ਜਿਹੇ ਲੋਕਾਂ ਨੂੰ ਮੂੰਹ ਤੋੜ ਦਾ ਜਵਾਬ ਹੈ ਜਿਹੜਾ ਉਹ ਤਰਨ ਤਰ ਦੇ ਲੋਕਾਂ ਨੇ ਵੀ ਦਿੱਤੇ ਤੇ ਆਉਣ ਵਾਲੀ ਹਰ ਇਲੈਕਸ਼ਨ ਦੇ ਵਿੱਚ ਕੋਈ ਵੀ ਪਾਰਟੀ ਜਿਹੜੀ ਗੁੰਡਾ ਅੰਸਰਾਂ ਨੂੰ ਪ੍ਰਮੋਟ ਕਰੂਗੀ ਗੈਂਗਸਟਰਾਂ ਨੂੰ ਪ੍ਰਮੋਟ ਕਰੂਗੀ ਉਹਨਾਂ ਨੂੰ ਮੂੰਹ ਤੋੜ ਜਵਾਬ ਦੇਣ ਦਾ ਕੰਮ ਹੈ ਜਿਹੜਾ ਉਹ ਆਪਾਂ ਸਾਰਿਆਂ ਨੇ ਰਲ ਮਿਲ ਕੇ ਕਰਨਾ ਹੈ ਸਪਸ਼ਟ ਕਰ ਦੇਣਾ ਚਾਹੁੰਦਾ ਇੱਕ ਵਾਰੀ ਫੇਰ ਤੋਂ ਕਿ ਸੁਖਬੀਰ ਬਾਦਲ ਦੇ ਗੈਂਗਸਟਰਾਂ ਦੇ ਨਾਲ ਤਾਲੁਕਾਤ ਨੇ ਜਿਹੜੇ ਗਹਿਰੇ ਰਿਸ਼ਤੇ ਨੇ ਜਿਹੜੇ ਘੋਖ ਖਿਚੜੀ ਅੱਜ ਹੋਏ ਪਏ ਨੇ ਉਹਦੀ ਜਾਂਚ ਹੋਣੀ ਚਾਹੀਦੀ ਹੈ ਕਰਵਾਵਾਂਗੇ ਤੇ ਚਾਹੇ ਕੋਈ ਜਿੰਨਾ ਮਰਜੀ ਵੱਡਾ ਹੋਵੇ ਛੋਟਾ ਹੋਵੇ ਜਿਹੜਾ ਪੰਜਾਬ ਦਾ ਲਾਅ ਆਂਡਰ ਖਰਾਬ ਲਾਅ ਐਂਡ ਆਂਡਰ ਖਰਾਬ ਕਰਨ ਦੇ ਲਈ ਇੰਨਾ ਕੁ ਵੀ ਜ਼ਿੰਮੇਵਾਰ ਹੋਊਗਾ ਚਾਹੇ ਉਹ ਖੁਦ ਸੁਖਬੀਰ ਸਿੰਘ ਬਾਦਲੀ ਕਿਉਂ ਨਾ ਹੋਵੇ ਉਹਨਾਂ ਨੂੰ ਉਹਨਾਂ ਦੇ ਗੁਨਾਹਾਂ ਦੀ ਸਜ਼ਾ ਮਾਨ ਸਰਕਾਰ ਵੱਲੋਂ ਦਿੱਤੀ ਜਾਊਗੀ। ਅੱਛਾ ਸਰ ਕੋਈ ਨੇਤਾ ਅਭੀ ਕੋਈ ਜ਼ਿੰਮੇਵਾਰੀ ਨਹੀਂ ਉਠਾ ਰਿਹਾ ਯਾ ਕਾਂਗਰਸ ਫੀਡਿੰਗ ਕੇ ਖਿਲਾਫ ਨਹੀਂ ਬੋਲ ਰਿਹਾ ਰਾਜਾ। ਲੇਕਿਨ ਭਰਤ ਕੁਸ਼ਨ ਆਸ਼ੂ ਨੇ ਕਹਾਏ ਕਿ ਇੱਕ ਨੈਰੇਟਿਵ ਸੈੱਟ ਕੀਤਾ ਗਿਆ ਥਾ ਵਹਾਂ ਪਰ ਉ ਚਨਾਵ ਮੇ ਜਿਸ ਦੌਰਾਨ ਕਾਂਗਰਸ ਕੋ ਫਾਰਕ ਦਾ ਸਾਹਮਣਾ ਕਰਨਾ ਪੜਾ ਔਰ ਕਹਿ ਰਹੇ ਕਿ ਵਰਕਰੋ ਕੋ ਵਹ ਕੋਈ ਦੋਸ਼ ਨਾ ਦੇ। ਤੋ ਐਸੀ ਵੀ ਲੱਗ ਰਿਹਾ ਕਿ ਅਭੀ ਵੀ ਕਾਂਗਰਸ ਮੇ ਜੋ ਦਰਾਰ ਹੈ ਉਹ ਲਗਾਤਾਰ ਵੱਧ ਰਹੀ ਹੈ। ਕਾਂਗਰਸਾ ਤੋ ਹਾਲਾ ਕਿ ਨਾਜ ਨਾ ਜਾਣੇ ਆਂਗਨ ਟੇਡਾ ਅੰਗੂਰ ਖੱਟੇ ਨੇ ਸੋ ਇਸ ਕਰਕੇ ਉਹ ਬਾਕੀ ਲੋਕਾਂ ਨੂੰ ਦੋਸ਼ੀ ਹੈ ਜਿਹੜਾ ਉਹ ਦੂਜੀਆਂ ਪਾਰਟੀਆਂ ਨੂੰ ਉਹ ਦੋਸ਼ੀ ਕਹਿੰਦੇ ਨੇ ਪਰ ਕਾਂਗਰਸ ਦਾ ਵजूद ਹੈ ਜਿਹੜਾ ਅੱਜ ਕੱਲੇ ਪੰਜਾਬ ਦੇ ਵਿੱਚੋਂ ਨਹੀਂ ਪੂਰੇ ਦੇਸ਼ ਦੇ ਵਿੱਚੋਂ ਖਤਮ ਹੋ ਚੁੱਕਿਆ ਇਹ ਪੰਜਾਬ ਦੀ ਤਰਨ ਤਰਨ ਇਲੈਕਸ਼ਨ ਨੇ ਵੀ ਦੱਸ ਦਿੱਤਾ ਕਿ ਜਿੱਥੇ ਚੌਥੇ ਨੰਬਰ ਤੇ ਆਏ ਨੇ ਔਰ ਬਿਹਾਰ ਨੇ ਵੀ ਦੱਸ ਦਿੱਤਾ ਕਿ ਜਿੱਥੇ ਸੂਪੜਾ ਸਾਫ ਹੈ ਉਹ ਕਾਂਗਰਸ ਦਾ ਹੋ ਚੁੱਕਿਆ ਸੋ ਇਸ ਕਰਕੇ ਉਹ ਆਪਦੇ ਅੰਦਰ ਝਾਤ ਮਾਰਨ ਕਿ ਇਹੋ ਜਿਹੇ ਕਿਹੜੇ ਕਾਰਨ ਮੇਰ ਕਰਤੂਤਾ ਕਾਂਗਰਸ ਪਾਰਟੀ ਕਰਦੀ ਰਹੀ ਹੈ ਜਿਹਦੀ ਵਜ੍ਹਾ ਕਰਕੇ ਉਹਨਾਂ ਦਾ ਸੁਪੜਾ ਸਾਫ ਜਿਹੜਾ ਉਹ ਦੇਸ਼ ਦੀ ਧਰਤੀ ਤੋਂ ਹੁੰਦਾ ਜਾ ਰਿਹਾ ਹੈ ਰਾਜਾ ਬਰੀਕੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਤਾਂ ਕੀ ਅਭੀ ਕੋਈ ਐਕਸ਼ਨ ਹੋਗਾ ਕਿਉਂਕਿ ਉਹਨਾਂ ਨੇ ਉਹਨਾਂ ਨੇ ਸਮੇਂ ਮੰਗਾ ਥਾ ਬਿਹਾਰ ਦੇਖੀ ਐਸਾ ਹੈ ਕਿ ਜੋ ਕਮਿਸ਼ਨ ਕੇ ਪਾਸ ਬਾਤ ਚਲੀ ਗਈ ਕਮਿਸ਼ਨ ਇੱਕ ਕੋਸੀ ਜੁਡੀਸ਼ੀਅਲ ਬਾਡੀ ਹੈ ਮੈਟਰ ਸਬਜੁਡੀਸ਼ੀਅਲ ਹੈ ਲੇਕਿਨ ਹਮ ਇੱਕ ਚੀਜ਼ ਬੜੀ ਸਪਸ਼ਟ ਕਰ ਦੇਣਾ ਚਾਹਤੇ ਹਾਂ ਕਿ ਕੋਈ ਵੀ ਵਿਅਕਤੀ चाहे वो किसी भी पार्टी को कितना मर्जी बड़ा छोटा होए, अगर किसी वर्ग की किसी मजहब की किसी फिरके की भावनाओं को आहत करेगा उनको ठेस पहुंचाएगा तो उसको बख्शा नहीं जाना चाहिए राजा वड़िंग ने जिस तरह से दलित समाज के ऊपर के ठेस पहुंचाई उनके मान सम्मान के बारे में आपत्तिजनक शब्द कहे उनको भी उनकी सजा मैं बिलीव करता हूं कि कमीशन की, की तरफ से जरूर मिलेगी आखिरी आर्मी जनरल थे उन्हें पूरी पावर दे दी गई पाकिस्तान में उनके खिलाफ वहां पर विरोध भी जरूर हो रहा है लग रहा है की पंजाब बॉर्डर से हमेशा पाकिस्तान हरकते निकटता नजर आया है पाकिस्तान की फौज जो वहां से शेल्टर देती नजर आई है उन आतंकियों या नशा तस्करों को तो लग रहा है कहीं ना कहीं इसको पावर देने से कहीं ना कहीं नुकसान के लिए फिर से तैयार देखिए एक, एक तो अनफॉर्चुनेट पार्ट ये है कि पाकिस्तान में हमेशा से कहीं ना कहीं गाहे बगाहे जो मिलिट्री का कंट्रोल रहा है अब ऐसी पावर्स दे देनी जहां पे मिलिट्री ऑलरेडी डेमोक्रेसी सिर्फ नाम की है आ, आ, उनको मिलिट्री को कम्प्लीट पावर्स दे देनी तो मैं समझता हूं कि ये आ, अकेले भारत के लिए नहीं ये पूरे के पूरे आ, रीजन के लिए ये एक इश्यू है ये चिंता का विषय है कि, आ, कि कोई भी शांति जो है वो इस पूरे के पूरे रीजन की कभी खराब ना हो लेकिन मैं ये भी स्पष्ट कर देना चाहूंगा कि भारत की 140 करोड़ जनता कोई भी ऐसा आ, देश के साथ कोई भी देश ऐसा सोचेगा कोई भी आर्मी सोचेगी कि देश की प्रभुता के साथ देश की अखंडता के साथ खेलने का अगर काम करे तो उसको मुंह तोड़ जवाब देश की जनता देगी किया गया है या कॉपरेट किया जा रहा है देखिए मैं समझता हूं कि ये एक नेशनल इशू है जब कहीं भी कोई आतंकवादी घटना होती है ब्लास्ट हुआ है दिल्ली देश की राजधानी वहां पे हुआ है उसकी प्रॉपर थॉरो इन्वेस्टिगेशन जो है वो होनी चाहिए और उसके लिए पंजाब सरकार पंजाब पुलिस हर तरह की सेंट्रल एजेंसी के साथ सहयोग करने के लिए तैयार है क्योंकि पंजाब खुद पंजाब ने बड़ा लंबा समय आतंकवाद का जो संताप है वो भोगा है सो हम इस चीज को बड़े अच्छे से जानते हैं समझते हैं दिल में दर्द है और मैं चाहूंगा कि आ, ये इस बार तो हो गया लेकिन केंद्र सरकार को मोदी गवर्नमेंट को इसके लिए विशेष कार्य करना चाहिए ताकि आगे से ऐसी कोई दुर्घटना ना हो अगर फरीदाबाद में क्विंटलों विस्फोटक पाया जाएगा तो दैट मीन्स कहीं ना कहीं इंटेलिजेंस फेलियर तो रहा है कि इतना विस्फोटक सामान दिल्ली के पास कैसे पहुंच गया सो so मैं समझता हूँ इसकी एक थोरो इन्वेस्टिगेशन की जरूरत है पंजाब सरकार उसके लिए सहयोग करने के लिए तैयार थी है और रहेगी 300 किलो अभी भी जो नहीं मिला है जो विस्फोटक पदार्थ तो है उसे लेकर देखिए वही तो मैं कह रहा हूँ ना जी की देखिए इन्वेस्टिगेशन में ना आप इन्वॉल्व ना मैं इन्वॉल्व हूँ हम तो सिर्फ और सिर्फ भारत सरकार को उनकी एजेंसीज को हम तो अपील ही कर सकते हैं एक नागरिक होने के नाते कि आप इस पे और सतर्कता से और 360 डिग्रीज़ इसके ऊपर जो है कार्रवाई और जांच करें ताकि ऐसा दर्दनाक हादसा मुड़ के द्वारा देश की धरती पे ना हो सके सर फिरोजपुर में कल जो घटना पे नेता को गोली मार दी गई कत्ल कर दिया गया है उसे लेकर क्या कहना देखिये पंजाब सरकार और पंजाब पुलिस इस मामले में या कोई भी ऐसा लॉ एंड ऑर्डर का इशू था उसके लिए बड़ी सीरियस है और उसके लिए जो जो भी सख्त सख्त कदम वो उठाए गए हैं और उठाए जाते रहेंगे मैं एश्योर करना चाहता हूं कि किसी को भी अगर कोई ऐसी बात होती है किसी को डरने घबराने की जरूरत है पुलिस को इन्फॉर्म किया जाए अगर किसी को भी थ्रेट भी आती है पंजाब पुलिस उस पर ऊपर बड़ी सख्त से ऊपर काम करेगी तरन तरन तर... सामने आया मैंने मैंने जो मैंने पहले कहा है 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 जी मैं अब कह रहा हूं कि अगर ऐसी कोई कोई बात होती है या किसी को को पता लगता है, कोई कॉल आती है, तो वो पुलिस इन्फॉर्म करे हम उस पर कार्रवाई करेंगे और लॉ एंड ऑर्डर किसी भी हालत में खराब नहीं होने दिया मनाए गए जलंधर सेंट्रल जेचार्ज थे आम आदमी पार्टी वालों जलंधर जिमनी चोना हो ਉਹ ਪਟੀਸ਼ਨ ਨਹੀਂ ਤਾਂ ਉਹਨਾਂ ਦਾ ਮੈਂ ਤਾਂ ਮੇਰੇ ਕੋਲ ਤਾਂ ਇਹ ਜੀ ਕੋਈ ਨਾ ਪਾਰਟੀਕਲ ਨਾ ਸਰਕਾਰ ਕੋਲ ਇਹ ਜੀ ਕੋਈ ਇਹ ਜੀ ਗੱਲ ਆਈ ਨਹੀਂ ਹੈਗੀ ਜੀ ਇਹ ਪਤਾ ਨਹੀਂ ਉਹਨਾਂ ਨੇ মিডিਆ ਨਾਲ ਰੂਬਰੂ ਹੋਏ ਕੀ ਕੀ ਕਿਹਾ ਜਿਮਲੀ ਜੋਣਾ ਹੁਣ ਜਲੰਧਰ ਚ ਹੋਣੀ ਹੈ ਜਲਦੀ ਹੋਣੀ ਨਹੀਂ ਦੇਖੋ ਇਹ ਇਹਦੇ ਇਹਦੇ ਬਾਰੇ ਮੈਂ ਕੁਝ ਵੀ ਹਜੇ ਕੁਝ ਕਹਿਣਾ ਨਹੀਂ ਜੀ ਜੈਂਟਲ ਲੈਂਡ ਨਨਸ ਕੋਈ ਸਰਕਾਰ ਵੱਲੋਂ ਜਾਂ ਕੋਈ ਪਾਰਟੀ ਵੱਲੋਂ ਜਾਰੀ ਨਹੀਂ ਹੋਇਆ ਤਾਂ ਇਹਦੇ ਬਾਰੇ ਕੁਝ ਵੀ ਕਹਿਣਾ ਮੈਂ ਸਮਝਦਾ ਕਿ ਇਹ ਜੇ ਠੀਕ ਨਹੀਂ ਹੈ ਅਸੀਂ ਸਾਡਾ ਫੋਕਸ ਸਾਡਾ ਮਕਸਦ ਹੈ ਜਿਹੜਾ ਉਹ ਡਵੈਲਪਮੈਂਟ ਕਰਨਾ ਹੈ ਉਹ ਚਾਹੇ ਇਲੈਕਸ਼ਨ ਹੋਵੇ ਜਾਂ ਨਾ ਹੋਵੇ ਉਹ ਅਸੀਂ ਕਰ ਰਹੇ ਹਾਂ ਸਰ ਅਭੀ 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 ਪਟਲ ਉਹ ਬੋਲ ਕੇ ਕਹਿੰਦੇ ਕਿ ਇਹ ਪਹਿਲੇ ਅਤੰਗਵਾਦ ਦੌਰ تھا ਔਰ ਹੁਣ ਗੈਂਗਸਟਰਵਾਦ ਦੌਰ ਹੈ ਕਿ ਪੰਜਾਬ ਮੇ ਲਾਅ ਐਂਡ ਆਰਡਰ ਸਿਸਟਮ ਬਿਲਕੁਲ ਜੋ ਖਰਾਬ ਹੋ ਚੁਕੀ ਹੈ ਔਰ ਸ਼ਰੇਮ ਗੋਲੀਆਂ ਚੱਲਣੇ ਦੇ ਜੋ ਮਾਮਲੇ ਲਗਾਤਾਰ ਸਾਹਮਣੇ ਆ ਰਹੇ ਕਹਤੇ ਪਹਿਲੇ ਐਸੇ ਮੇਲੇ ਨਹੀਂ ਲੱਗਦੇ ਤੇ ਹੁਣ ਮੇਲੇ ਲੱਗ ਰਹੇ ਦੇਖੋ ਇਸ ਤਰ੍ਹਾਂ ਹੈ ਕਿ ਮੈਂ ਕਾਂਗਰਸ ਪਾਰਟੀ ਨੂੰ ਬੀਬੀ ਰਜਿੰਦਰ ਕੌਰ ਭਟੜਜੀ ਇਹ ਕਹਿ ਕੇ ਗਏ ਨੇ ਮੈਂ ਉਹਨਾਂ ਨੂੰ ਕਹਿਣਾ ਚਾਹੂੰਗਾ ਕਿ ਇਹ ਅਤਵਾਦ ਦਾ ਦੌਰ ਬੜਾ ਲੰਮਾ ਸਮਾਂ ਪੰਜਾਬ ਦੇ ਉੱਪਰ ਸੰਢਾਇਆ ਹੈ ਗੈਂਗਸਟਰਾਂ ਦੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਗੈਂਗਸਟਰ ਕੀ ਦੀ ਪੈਦਾਸ਼ ਹੈ ਉਹ ਅੱਜ ਤਾਂ ਪੈਦਾ ਨਹੀਂ ਹੋਗੇ ਉਹ ਲੰਬਾ ਸਮਾਂ ਕਾਂਗਰਸ ਤੇ ਅਕਾਲੀ ਦਲ ਭਾਜਪਾ ਦੀਆਂ ਸਰਕਾਰਾਂ ਨੇ ਉਹਨਾਂ ਨੂੰ ਪੈਦਾ ਕੀਤਾ ਅਸੀਂ ਤਾਂ ਪੰਜਾਬ ਤਾਂ ਉਹਦੇ ਅਜੇ ਕੰਡੇ ਚੁਗ ਰਹਿਆ ਹੈ ਹੁਣ ਆ ਜਿਹੜੀ ਤਰਨਤਾਰ ਦੀ ਵੀ ਇਲੈਕਸ਼ਨ ਹੋ ਕੇ ਹਟੀ ਹੈ ਤੁਸੀਂ ਇਹ ਦੇਖੋ ਕਿ ਇੰਨਾ ਸ਼ਰਮਨਾਕ ਵਰਤਾਰਾ ਰਿਹਾ ਹੈ ਸੁਖਬੀਰ ਸਿੰਘ ਬਾਦਲ ਦਾ ਔਰ ਅਕਾਲੀ ਦਲ ਦਾ ਕਿ ਉਹਨਾਂ ਨੂੰ ਆਪ ਦਾ ਕੋਈ ਕੋਈ ਵਰਕਰ ਤਾਂ ਨਹੀਂ ਮਿਲਿਆ ਉਹਨਾਂ ਨੂੰ ਇੱਕ ਗੈਂਗਸਟਰ ਦੀ ਸੱਸ ਨੂੰ ਉਹਨਾਂ ਨੇ ਬਾਹਰੋਂ ਲਿਆ ਕੇ ਉਸ ਹਲਕੇ ਦੇ ਵਿੱਚ ਉਤਾਰਿਆ ਤੇ ਮਹੀਨਿਆਂ ਬਧੀ ਉਹ ਗੈਂਗਸਟਰ ਸੀ ਜਿਹੜਾ ਉਹ ਲੋਕਾਂ ਨੂੰ ਸਰਪੰਚਾਂ ਨੂੰ ਐਮਸੀਆਂ ਨੂੰ ਮੋਤਵਰ ਵਿਅਕਤੀਆਂ ਨੂੰ ਤਰਨ ਤਰਨ ਹਲਕੇਦਿਆਂ ਨੂੰ ਉਹ ਡਰਾਉਂਦਾ ਰਿਹਾ ਧਮਕਾਉਂਦਾ ਰਿਹਾ ਧਮਕੀਆਂ ਦਿੰਦਾ ਰਿਹਾ ਜਾਨੋਂ ਮਾਰਨ ਦੀਆਂ ਤੇ ਇਹ ਗੱਲ ਹੈ ਜਿਹੜੀ ਇਹ ਬਿਯੋਂਡ ਡਾਊਟ ਪ੍ਰੂਫ ਹੋ ਚੁੱਕੀ ਕਿ ਉਹਨਾਂ ਦਾ ਜਿਹੜਾ ਆਈਟੀ ਸੈੱਲ ਦਾ ਜੋ ਇੰਚਾਰ ਸੀ ਨਛੱਤਰ ਗਿੱਲ ਉਹ ਆਪ ਜਾ ਕੇ ਲੋਕਾਂ ਦੇ ਨਾਲ ਆਪਦੇ ਫੋਨ ਤੋਂ ਉਹ ਗੈਂਗਸਟਰ ਬਾਠ ਜਿਹੜਾ ਬਾਹਰ ਬੈਠਾ ਹੈ ਉਹਦੇ ਨਾਲ ਗੱਲ ਕਰਾਉਂਦੇ ਸੀ ਤੇ ਡਰਾਇਆ ਧਮਕਾਇਆ ਜਾਂਦਾ ਸੀ ਕਿ ਤੇ ਸੁਖਵੀਰ ਬਾਦਲ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਉਹ ਉਹਨਾਂ ਕੋਲ ਅਕਾਲੀ ਦਲ ਕੋਲ ਕੀ ਕੋਈ ਵਰਕਰ ਨਹੀਂ ਬਚਿਆ ਗੈਂਗਸਟਰ ਪਹਿਲਾਂ ਤਾਂ ਪਿਛਲੇ 10 ਸਾਲ ਦੇ ਰਾਜਭਾਗ ਦੇ ਵਿੱਚ ਉਹਨਾਂ ਨੇ ਗੈਂਗਸਟਰਿਜ਼ਮ ਪੈਦਾ ਕੀਤਾ ਗੁੰਡਾਤੰਤਰ ਪੈਦਾ ਕੀਤਾ ਉਹਨਾਂ ਤੋਂ ਗਲਤ ਕੰਮ ਕਰਾਉਣ ਦੇ ਲਈ ਤੇ ਹੁਣ ਉਸ ਤੋਂ ਵੀ ਦੋ ਕਦਮ ਅੱਗੇ ਵਧ ਕੇ ਆਪਦੇ ਕੈਂਡੀਡੇਟ ਵੱਜੋਂ ਅਕਾਲੀ ਦਲ ਨੇ ਔਰ ਸੁਖਬੀਰ ਬਾਦਲ ਨੇ ਉਹਨਾਂ ਨੂੰ ਫੀਲਡ ਦੇ ਵਿੱਚ ਉਤਾਰਨਾ ਸ਼ੁਰੂ ਕਰ ਦਿੱਤਾ ਅਕਾਲੀ ਦਲ ਦਾ ਕੰਪਲੀਟ ਗੁੰਡਾਕਰਨ ਹੈ ਜਿਹੜਾ ਉਹ ਸੁਖਬੀਰ ਬਾਦਲ ਨੇ ਇਸ ਇਲੈਕਸ਼ਨ ਦੇ ਵਿੱਚ ਕਰ ਦਿੱਤਾ ਤੇ ਇਹ ਇੰਨਾ ਨਿੰਦਣਯੋਗ ਤੇ ਇਹਨਾਂ ਭਿਆਨਕ ਪਾਸੇ ਇਹਨਾਂ ਨੇ ਪੰਜਾਬ ਦੀ ਰਾਜਨੀਤੀ ਨੂੰ ਤੋੜ ਦਿੱਤਾ ਕਿ ਜਿੱਥੇ ਇੱਕ ਪਾਸੇ ਹੱਥ ਜੋੜ ਕੇ ਪਿਆਰ ਨਾਲ ਤੇ ਕੰਮ ਦੇ ਆਧਾਰ ਤੇ ਅਸੀਂ ਵੋਟ ਮੰਗਦੇ ਆ ਇਹ ਡਰਾ ਧਮਕਾ ਕੇ ਲੋਕਾਂ ਨੂੰ ਜਾਨੋਂ ਮਾਰ ਦੇਣ ਧੁੰਕੀਆਂ ਦੇ ਕੇ ਇਹ ਵੋਟਾਂ ਮੰਗਦੇ ਨੇ ਸਾਬਤ ਕੀ ਕਰਨਾ ਚਾਹੁੰਦੇ ਨੇ ਇਹ ਇਹ ਤੋਂ ਇੱਕ ਗੱਲ ਬੜੀ ਸਪਸ਼ਟ ਹੈ ਕਿ ਅਕਾਲੀ ਦਲ ਜੜੋਂ ਖਤਮ ਹੋ ਚੁੱਕਿਆ ਸਿਰਫ ਔਰ ਸਿਰਫ ਆਪਦੀ ਸਿਆਸੀ ਹੋਣਦ ਬਚਾ ਕੇ ਰੱਖਣਾ ਚਾਹੁੰਦੇ ਨੇ ਉਹ ਗੈਂਗਸਟਰਾਂ ਨੂੰ ਗੁੰਡਿਆਂ ਬਦਮਾਸ਼ਾਂ ਨੂੰ ਇਲੈਕਸ਼ਨਾਂ ਦੇ ਵਿੱਚ ਟਿਕਟਾਂ ਦੇ ਕੇ ਤਾਕੇ ਉਹਨਾਂ ਤੋਂ ਡਰਾਅਤਮ ਕਾ ਕੇ ਉਹਨਾਂ ਤੋਂ ਉਹਨਾਂ ਦੇ ਜ਼ਰੀਏ ਵੋਟਾਂ ਲਈਆਂ ਜਾ ਸਕਣ ਮੈਂ ਸਪਸ਼ਟ ਕਰ ਦੇਣਾ ਚਾਹੁੰਦਾ ਸੁਖਵੀਰ ਬਾਦਲ ਨੂੰ ਕਿ ਜੋ ਪਹਿਲਾਂ ਵੀ ਪਰਚੇ ਦਰਜ ਹੋਏ ਨੇ ਜੋ ਧਮਕੀਆਂ ਮਿੜੀਆਂ ਸੀ ਜਾਂ ਉਹਨਾਂ ਦੇ ਜੋ ਕੰਚਨਪ੍ਰੀਤ ਦੇ ਉੱਪਰ ਔਰ ਬਾਕੀ ਜਣਿਆਂ ਦੇ ਉੱਪਰ ਜੋ ਪਰਚੇ ਦਰਜ ਹੋਏ ਨੇ ਡਿਟੇਲ ਦੇ ਵਿੱਚ ਉਹਨਾਂ ਦੀ ਜਾਂਚ ਪੜਤਾਲ ਹੋਊਗੀ ਬਲਕਿ ਮੈਂ ਤਾਂ ਆਵਾਦੀ ਪਾਰਟੀ ਦਾ ਇੱਕ ਨਿਮਾਣਾ ਜਾਂ ਵਰਕਰ ਹੋਣ ਦੇ ਨਾਤੇ ਮੈਂ ਤਾਂ ਸਰਕਾਰ ਨੂੰ ਵੀ ਇਹ ਬੇਨਤੀ ਕਰੂੰਗਾ ਔਰ ਸਮੁੱਚੇ ਪੰਜਾਬ ਨੂੰ ਮੈਂ ਕਹੂੰਗਾ ਕਿ ਇਸ ਗੱਲ ਦੇ ਵਿੱਚ ਅੱਜ ਗਹਿਨ ਜਾਂਚ ਜਿਹੜੀ ਉਹ ਹੋਣੀ ਚਾਹੀਦੀ ਹੈ ਕਿ ਅਕਾਲੀ ਦਲ ਦੇ ਸੁਖਵੀਰ ਸਿੰਘ ਬਾਦਲ ਦੇ ਇਨ੍ਹਾਂ ਗੈਂਗਸਟਰਾਂ ਦੇ ਨਾਲ ਆ ਇਨ੍ਹਾਂ ਗੁੰਡਾ ਅੰਸਰਾਂ ਦੇ ਨਾਲ ਕੀ ਸੰਬੰਧ ਨੇ ਡਿਟੇਲਡ ਜਾਂਚ ਹੋਣੀ ਚਾਹੀਦੀ ਹੈ ਸੱਟ ਬਣਨੀ ਚਾਹੀਦੀ ਹੈ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਣਾ ਚਾਹੀਦਾ ਇਹ ਕਤਈ ਬਰਦਾਸ਼ਤ ਨਹੀਂ ਕੀਤਾ ਜਾਊਗਾ ਆਮ ਆਦਮੀ ਪਾਰਟੀ ਦੀ ਭਗਵੰਤਪਾਲ ਸਰਕਾਰ ਦੇ ਵਿੱਚ ਕਿ ਇਹੋ ਜਿਹੇ ਗੁੰਡਾ ਅੰਸਰ ਨੇ ਜਿਹੜੇ ਉਹ ਜੇਲਾਂ ਦੇ ਵਿੱਚ ਹੋਣ ਦੀ ਬਜਾਏ ਉਹ ਇਲੈਕਸ਼ਨਾਂ ਦੇ ਫੀਲਡ ਦੇ ਵਿੱਚ ਹੋਣ ਤੇ ਡਰਾਤਮਕਾ ਕੇ ਲੋਕਾਂ ਤੋਂ ਵੋਟਾਂ ਲੈਣਾ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਹੈ ਕਿ ਇਹੋ ਜਿਹੇ ਲੋਕਾਂ ਨੂੰ ਮੂੰਹ ਤੋੜ ਦਾ ਜਵਾਬ ਹੈ ਜਿਹੜਾ ਉਹ ਤਰਨਤਾਰ ਦੇ ਲੋਕਾਂ ਨੇ ਵੀ ਦਿੱਤੇ ਤੇ ਆਉਣ ਵਾਲੀ ਹਰ ਇਲੈਕਸ਼ਨ ਦੇ ਵਿੱਚ ਕੋਈ ਵੀ ਪਾਰਟੀ ਜਿਹੜੀ ਗੁੰਡਾ ਅੰਸਰਾਂ ਨੂੰ ਪ੍ਰੋਮੋਟ ਕਰੂਗੀ ਗੈਂਗਸਟਰਾਂ ਨੂੰ ਪ੍ਰੋਮੋਟ ਕਰੂਗੀ ਉਹਨਾਂ ਨੂੰ ਮੂੰਹ ਤੋੜ ਜਵਾਬ ਦੇਣ ਦਾ ਕੰਮ ਹੈ ਜਿਹੜਾ ਉਹ ਆਪਾਂ ਸਾਰਿਆਂ ਨੇ ਰਲ ਮਿਲ ਕੇ ਕਰਨਾ ਹੈ ਸਪਸ਼ਟ ਕਰ ਦੇਣਾ ਚਾਹੁੰਦਾ ਇੱਕ ਵਾਰੀ ਫੇਰ ਤੋਂ ਕਿ ਸੁਖਬੀਰ ਬਾਦਲ ਦੇ ਗੈਂਗਸਟਰਾਂ ਦੇ ਨਾਲ ਤਾਲੁਕਾਤ ਨੇ ਜਿਹੜੇ ਗਹਿਰੇ ਰਿਸ਼ਤੇ ਨੇ ਜਿਹੜੇ ਘੋਖ ਖਿਚੜੀ ਅੱਜ ਹੋਏ ਪਏ ਨੇ ਉਹਦੀ ਜਾਂਚ ਹੋਣੀ ਚਾਹੀਦੀ ਹੈ ਕਰਵਾਵਾਂਗੇ ਤੇ ਚਾਹੇ ਕੋਈ ਜਿੰਨਾ ਮਰਜੀ ਵੱਡਾ ਹੋਵੇ ਛੋਟਾ ਹੋਵੇ ਜਿਹੜਾ ਪੰਜਾਬ ਦਾ ਲਾਅ ਆਂਡਰ ਖਰਾਬ ਲਾਅ ਆਂਡਰ ਖਰਾਬ ਕਰਨ ਦੇ ਲਈ ਇੰਨਾ ਵੀ ਜ਼ਿੰਮੇਵਾਰ ਹੋਊਗਾ ਚਾਹੇ ਉਹ ਖੁਦ ਸੁਖਬੀਰ ਸਿੰਘ ਬਾਦਲੀ ਕਿਉਂ ਨਾ ਹੋਵੇ ਉਹਨਾਂ ਨੂੰ ਉਹਨਾਂ ਦੇ गुनाह की सजा मान सरकार वालों दी जाऊगी अच्छा सर कोई नेता अभी कोई जिम्मेदारी नहीं उठा रहे या कांग्रेस फीडिंग के खिलाफ भी बोल रहे राजा लेकिन भरत भूषण आशु ने कहा है कि एक नैरेटिव सेट किया गया था वहां पर उपचुनाव में जिस दौरान कांग्रेस को हार का सामना करना पड़ा और कह रहे हैं की वर्करों को है कोई दोष ना दे तो ऐसे में कांग्रेस में जो दरार है वो लगातार बढ़ रही है कांग्रेस का तो हालांकि नाच ना जाने आंगन टेढ़ा ਅੰਗੂਰ ਖੱਟੇ ਨੇ ਸੋ ਇਸ ਕਰਕੇ ਉਹ ਬਾਕੀ ਲੋਕਾਂ ਨੂੰ ਦੋਸ਼ੀ ਹੈ ਜਿਹੜਾ ਉਹ ਦੂਜੀਆਂ ਪਾਰਟੀਆਂ ਨੂੰ ਉਹ ਦੋਸ਼ੀ ਕਹਿੰਦੇ ਨੇ ਪਰ ਕਾਂਗਰਸ ਦਾ ਵजूद ਹੈ ਜਿਹੜਾ ਅੱਜ ਕੱਲੇ ਪੰਜਾਬ ਦੇ ਵਿੱਚੋਂ ਨਹੀਂ ਪੂਰੇ ਦੇਸ਼ ਦੇ ਵਿੱਚੋਂ ਖਤਮ ਹੋ ਚੁੱਕਿਆ ਇਹ ਪੰਜਾਬ ਦੀ ਤਰਨ ਤਰਨ ਇਲੈਕਸ਼ਨ ਨੇ ਵੀ ਦੱਸ ਦਿੱਤਾ ਕਿ ਜਿੱਥੇ ਚੌਥੇ ਨੰਬਰ ਤੇ ਆਏ ਨੇ ਔਰ ਬਿਹਾਰ ਨੇ ਵੀ ਦੱਸ ਦਿੱਤਾ ਕਿ ਜਿੱਥੇ ਸੂਪੜਾ ਸਾਫ ਹੈ ਉਹ ਕਾਂਗਰਸ ਦਾ ਹੋ ਚੁੱਕਿਆ ਸੋ ਇਸ ਕਰਕੇ ਉਹ ਆਪਦੇ ਅੰਦਰ ਝਾਤ ਮਾਰਨ ਕਿ ਇਹ ਜੇ ਕਿਹੜੇ ਕਾਰਨ ਮੇਰ ਕਰਤੂਤਾ ਕਾਂਗਰਸ ਪਾਰਟੀ ਕਰਦੀ ਰਹੀ ਹੈ ਜਿਹਦੀ ਵਜ੍ਹਾ ਕਰਕੇ ਉਹਨਾਂ ਦਾ ਸੁਪਨਾ ਸਾਫ ਹੈੜਾ ਉਹ ਦੇਸ਼ ਦੀ ਧਰਤੀ ਤੋਂ ਹੁੰਦਾ ਜਾ ਰਿਹਾ ਰਾਜਾ ਬਰੀਕੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਤਾਂ ਕੀ ਅਭੀ ਕੋਈ ਐਕਸ਼ਨ ਹੋਗਾ ਕਿਉਂਕਿ ਉਹਨਾਂ ਨੇ ਉਹਨਾਂ ਨੇ ਸਮੇਂ ਮੰਗਾ ਥਾ ਬਿਹਾਰ ਦੇਖੀਏ ਐਸਾ ਹੈ ਕਿ ਜੋ ਕਮਿਸ਼ਨ ਕੇ ਪਾਸ ਬਾਤ ਚਲੀ ਗਈ ਕਮਿਸ਼ਨ ਇੱਕ ਕੋਸੀ ਜੁਡੀਸ਼ੀਅਲ ਬਾਡੀ ਹੈ ਮੈਟਰ ਸਬ ਜੁਡੀਸ਼ੀਅਲ ਹੈ ਲੇਕਿਨ ਹਮ ਇੱਕ ਚੀਜ਼ ਬੜੀ ਸਪਸ਼ਟ ਕਰ ਦੇਣਾ ਚਾਹਤੇ ਹਾਂ ਕਿ ਕੋਈ ਵੀ ਵਿਅਕਤੀ चाहे वो किसी भी पार्टी का कितना मर्जी बड़ा छोटा होए, अगर किसी वर्ग की किसी मजहब की किसी फिरके की भावनाओं को आहत करेगा उनको ठेस पहुंचाएगा तो उसको बख्शा नहीं जाना चाहिए राजा वड़िंग ने जिस तरह से दलित समाज के ऊपर के ठेस पहुंचाई उनके मान सम्मान के बारे में आपत्तिजनक शब्द कहे उनको भी उनकी सजा मैं बिलीव करता हूं कि कमीशन की ऐसी कमीशन की तरफ से जरूर मिलेगी आखिर आर्मी जनरल थे उन्हें पूरी पावर दे दी गई पाकिस्तान में उनके खिलाफ वहाँ पर विरोध भी जरूर हो रहा है लग रहा है क्योंकि पंजाब बॉर्डर से हमेशा पाकिस्तान हरकतें नकत नजर आया है पाकिस्तान की फौज जो वहाँ से आ,

इशू है ये चिंता का विषय है कि, आ, कि कोई भी शांति जो है वो इस पूरे के पूरे रीजन की कभी खराब ना हो लेकिन मैं ये भी स्पष्ट कर देना चाहूंगा कि भारत की 140 करोड़ जनता कोई भी ऐसा आ, देश के साथ कोई भी देश ऐसा सोचेगा कोई भी आर्मी सोचेगी कि देश की प्रभुता के साथ देश की अखंडता के साथ आ, खेलने का अगर काम करे उसको मुंह तोड़ जवाब देश की जनता देगी ਕੀਆ ਗਿਆ ਹੈ ਜਾਂ cooperate ਕੀਆ ਜਾ ਰਿਹਾ ਹੈ देखिए मैं समझता हूँ कि ये एक नेशनल इशू है जब कहीं भी कोई आतंकवादी घटना होती है ब्लास्ट हुआ है दिल्ली देश की राजधानी वहां पे हुआ है उसकी प्रॉपर थॉरो इन्वेस्टिगेशन जो है वो होनी चाहिए और उसके लिए पंजाब सरकार पंजाब पुलिस हर तरह की सेंट्रल एजेंसी के साथ सहयोग करने के लिए तैयार है क्योंकि पंजाब खुद पंजाब ने बड़ा लंबा समय आतंकवाद का जो संताप है वो भोगा है सो हम इस चीज को बड़े अच्छे से जानते हैं समझते हैं दिल में दर्द है और मैं चाहूंगा कि ये इस बार तो हो गया लेकिन केंद्र सरकार को मोदी गवर्नमेंट को इसके लिए विशेष कार्य करना चाहिए ताकि आगे से ऐसी कोई दुर्घटना ना हो अगर फरीदाबाद में क्विंटलों विस्फोटक पाया जाएगा तो दैट मीन्स कहीं ना कहीं इंटेलिजेंस uh, फेलियर तो रहा है कि इतना विस्फोटक सामान दिल्ली के पास कैसे पहुंच गया सो so मैं समझता हूँ इसकी एक थॉर इन्वेस्टिगेशन की जरूरत है पंजाब सरकार उसके लिए सहयोग करने के लिए तैयार थी है और रहेगी 300 किलो अभी भी जो नहीं मिला है जो विस्फोटक पदार्थ तो है उसे लेकर क्या देखिए वही तो मैं कह रहा हूँ ना जी कि देखिए इन्वेस्टिगेशन में ना आप इन्वॉल्व ना मैं इन्वॉल्व हूँ हम तो सिर्फ और सिर्फ भारत सरकार को उनकी एजेंसीज को हम तो अपील ही कर सकते हैं एक नागरिक होने के नाते कि आप इसपे और सतर्कता से और 360 डिग्रीज़ डिग्री इसके ऊपर जो है कार्रवाई और जांच करें ताकि ऐसा दर्दनाक हादसा मुड़ के द्वारा देश की धरती पे ना हो सके सर फिरोजपुर में कल जो घटना वहां पे नेता को गोली मार दी गई कत्ल कर दिया गया है उससे लेकर क्या कहना है देखिये पंजाब सरकार और पंजाब पुलिस इस मामले में या कोई भी ऐसा लॉ एंड ऑर्डर का इशू था उसके लिए बड़ी सीरियस है और उसके लिए जो जो भी सख्त सख्त कदम वो उठाए गए हैं और उठाए जाते रहेंगे मैं एश्योर करना चाहता हूं कि किसी को भी अगर कोई ऐसी बात होती है किसी को डरने घबराने की जरूरत नहीं पुलिस को इन्फॉर्म किया जाए अगर किसी को भी थ्रेट भी आती है पंजाब पुलिस उस पर ऊपर बड़ी सख्त से ऊपर काम करेगी तर... सामने आया

ਨੀ ਤੇ ਉਹ ਨਾ ਤੇ ਮੈਂ ਤਾਂ ਮੇਰੇ ਕੋਲ ਤਾਂ ਇਹ ਜੀ ਕੋਈ ਇੰਨਾ ਪਾਰਟੀਕਲ ਸਰਕਾਰ ਕੋਈ ਇਹ ਜੀ ਕੋਈ ਇਹ ਜੀ ਗੱਲ ਆਈ ਨਹੀਂ ਹੈਗੀ ਜੀ ਪਤਾ ਨਹੀਂ ਉਹਨਾਂ ਨੇ মিডিਆ ਨਾਲ ਰੋਬਰੂ ਕੀ ਕਿਹਾ ਜਿਮਲੀ ਜੋਣਾ ਹੁਣ ਜਲੰਧਰ ਚ ਹੋਣੀ ਹੈ ਜਲਦੀ ਹੋਣੀ ਨਹੀਂ ਦੇਖੋ ਇਹ ਇਹਦੇ ਇਹਦੇ ਬਾਰੇ ਮੈਂ ਕੁਝ ਵੀ ਹਜੇ ਕੁਝ ਕਹਿਣਾ ਨਹੀਂ ਜੀ ਜੈਂਟਲ ਐਨਾਲਿਸ ਕੋਈ ਸਰਕਾਰ ਵੱਲੋਂ ਜਾਂ ਕੋਈ ਪਾਰਟਿਕਲ ਰਿਲੀ ਨਹੀਂ ਹੋਇਆ ਤਾਂ ਇਹਦੇ ਬਾਰੇ ਕੁਝ ਵੀ ਕਹਿਣਾ ਮੈਂ ਸਮਝਦਾ ਕਿ ਹਜੇ ਠੀਕ ਨਹੀਂ ਹੈ ਅਸੀਂ ਸਾਡਾ ਫੋਕਸ ਸਾਡਾ ਮਕਸਦ ਹੈ ਜਿਹੜਾ ਉਹ ਡਵੈਲਪਮੈਂਟ ਕਰਨਾ ਹੈ ਉਹ ਚਾਹੇ ਇਲੈਕਸ਼ਨ ਹੋਵੇ ਜਾਂ ਨਾ ਹੋਵੇ ਉਹ ਅਸੀਂ ਕਰ ਰਹੇ ਹਾਂ ਸਰ ਅਭੀ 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 ਪਟਲ ਉਹ ਬੋਲ ਕੇ ਕੀ ਕਹਤੇ ਇਹ ਪਹਿਲੇ ਆਤੰਗਵਾਦ ਦੌਰ تھا ਔਰ ਅਬ ਗੈਂਗਸਟਰਵਾਦ ਦੌਰ ਹੈ ਕਿ ਪੰਜਾਬ ਮੇ ਲਾਅ ਐਂਡ ਆਰਡਰ ਸਿੱਧਕੀ ਬਿਲਕੁਲ ਜੋ ਖਰਾਬ ਹੋ ਚੁੱਕੀ ਹੈ ਔਰ ਸ਼ਰੇਮ ਗੋਲੀਆਂ ਚੱਲਣ ਦੇ ਜੋ ਮਾਮਲੇ ਲਗਾਤਾਰ ਸਾਹਮਣੇ ਆ ਰਹੇ ਕਹਿੰਦੇ ਪਹਿਲੇ ਐਸੇ ਮੇਲੇ ਨਹੀਂ ਲੱਗਦੇ ਤੇ ਹੁਣ ਮੇਲੇ ਲੱਗ ਰਹੇ ਦੇਖੋ ਇਸ ਤਰ੍ਹਾਂ ਹੈ ਕਿ ਮੈਂ ਕਾਂਗਰਸ ਪਾਰਟੀ ਨੂੰ ਬੀਬੀ ਰਜਿੰਦਰਪਾਲ ਭਟੜੀ ਜੀ ਕਹਿ ਕੇ ਗਏ ਨੇ ਮੈਂ ਉਹਨਾਂ ਨੂੰ ਕਹਿਣਾ ਚਾਹਾਂਗਾ ਕਿ ਇਹ ਅੱਤਵਾਦ ਦਾ ਦੌਰ ਬੜਾ ਲੰਮਾ ਸਮਾਂ ਪੰਜਾਬ ਦੇ ਉੱਪਰ ਸੰਢਾਇਆ ਹੈ ਗੈਂਗਸਟਰਾਂ ਦੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਗੈਂਗਸਟਰ ਕੀ ਦੀ ਪਦੈਸ਼ ਹੈ ਉਹ ਅੱਜ ਤੱਕ ਪੈਦਾ ਨਹੀਂ ਹੋਗੇ ਉਹ ਲੰਬਾ ਸਮਾਂ ਕਾਂਗਰਸ ਤੇ ਅਕਾਲੀ ਦਲ ਭਾਜਪਾ ਦੀਆਂ ਸਰਕਾਰਾਂ ਨੇ ਉਹਨਾਂ ਨੂੰ ਪੈਦਾ ਕੀਤਾ ਅਸੀਂ ਤਾਂ ਪੰਜਾਬ ਤਾਂ ਉਹਦੇ ਅਜੇ ਕੰਡੇ ਚੁਗ ਰਹਿਆ ਹੈ ਹੁਣ ਆ ਆ ਜਿਹੜੀ